ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਹੋਰ ਉਪਰਾਲਾ ਲੈ ਕੇ ਆਏ ਹਾਂ ਜੀ ਕਿਸਾਨ ਮਲੋਟ ਮੇਲੇ ਦੇ ਵਿੱਚ। ਤੁਸੀਂ ਦੇਖ ਸਕਦੇ ਹੋ, ਮਾਸਟਰਮਾਈਂਡ ਐਗਰੋ ਇੰਡਸਟਰੀ ਵਾਲਿਆਂ ਨੇ ਇੱਕ ਨਵਾਂ ਪ੍ਰੋਜੈਕਟ ਤਿਆਰ ਕੀਤਾ ਹੈਗਾ ਜੀ। ਪਹਿਲਾਂ ਪ੍ਰੋਜੈਕਟ ਦਿਖਾ ਦਿਓ ਇੱਕ ਵਾਰੀ, ਫਿਰ ਇਹਦੇ ਬਾਰੇ ਡਿਟੇਲ ਵੀ ਦੇ ਦਿਆਂਗੇ। ਬਾਈ ਜੀ ਨਾਲ ਗੱਲ ਕਰਦੇ ਹਾਂ ਆਪਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ?
ਵਧੀਆ ਜੀ, ਵਧੀਆ ਬਾਈ।
ਅੱਛਾ ਵੀਰੇ, ਇਹ ਕਾਹਦੇ ਵਾਸਤੇ, ਕੀ ਚੀਜ਼ ਵਾਸਤੇ ਤਿਆਰ ਕੀਤੀ ਹੈ?
ਇਹ ਆਪਣਾ ਜੀ ground high clearance boom sprayer ਆ ਮਾਸਟਰਮਾਈਂਡ ਐਗਰੋ ਇੰਡਸਟਰੀ ਦੇ ਨਾਂ ਤੇ।
ਠੀਕ ਹੈ ਜੀ। ਠੀਕ ਹੈ ਜੀ।
ਇਹ ਸਾਡਾ ਸਾਰਾ ਆਪਦਾ ਤਿਆਰ ਕੀਤਾ ਹੋਇਆ। ਇਹ 'ਚ ਅਸੀਂ ਸਿਰਫ ਇੰਜਨ ਮਹਿੰਦਰਾ ਕੰਪਨੀ ਤੋਂ ਲੈਂਦੇ ਹਾਂ, ਨਵਾਂ ਇੰਜਨ।
ਠੀਕ ਹੈ ਜੀ।
ਠੀਕ ਹੈ ਜੀ, ਬਾਕੀ ਸਾਰੇ ਕੰਪਲੀਟ ਸਾਡੇ ਆਪਦੇ ਵੱਲੋਂ ਤਿਆਰ ਕੀਤਾ ਗਿਆ, ਸਾਡੀ ਸੋਹ ਵੀ ਆਪਦੀ ਤਿਆਰ ਹੈ।
ਠੀਕ ਹੈ ਬ੍ਰਦਰ, ਇਹਦੀ ਕੀ ਗਾਰੰਟੀ ਵਾਰੰਟੀ ਹੈ ਇਹਦੀ?
ਇਹਦੀ ਗਾਰੰਟੀ ਹੈਗੀ ਜਿਹੜੀ ਇੰਜਨ ਦੀ ਆ, ਨਵੇਂ ਇੰਜਨ ਦੀ, ਉਹ ਤਾਂ ਕੰਪਨੀ ਵੱਲੋਂ ਦਿੱਤੀ ਜਾਂਦੀ ਹੈ ਇੱਕ ਸਾਲ ਦੀ।
ਠੀਕ ਹੈ।
ਬਾਕੀ ਜਿਹੜੀ ਸਾਡੀ ਜਿਵੇਂ ਹਾਈਡ੍ਰੋਲਿਕ ਲਾਈਨ ਆ, ਉਹਦੀ ਅਸੀਂ ਛੇ ਮਹੀਨੇ ਦਿੰਦੇ ਆ।
ਠੀਕ ਹੈ ਜੀ।
ਜਿਹੜਾ ਸਾਡਾ ਉਹਦਾ ਫੋਰ ਬਾਈ ਫੋਰ ਗੇਅਰ ਲੱਗਿਆ ਗਾ, ਉਹਦੀ ਛੇ ਮੰਥ ਦੀ ਆ।
ਠੀਕ ਹੈ।
ਬਾਕੀ ਜਿਵੇਂ ਹੁਣ ਆਪਣੀ ਇਹ ਟੈਂਕੀ ਰਹਿ ਗਈ, ਇਹ ਟੈਂਕੀ ਜੇ ਇੱਥੋਂ ਜੋੜ ਛੱਡ ਜਾਂਦੀ ਆ, ਤਾਂ ਇਹਦੀ ਸਾਡੀ ਛੇ ਮਹੀਨੇ ਦੀ ਗਾਰੰਟੀ ਹੈ, ਜੋੜ ਖੁੱਲ ਜੇ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ।
ਠੀਕ ਹੈ ਜੀ, ਉਹ ਅਸੀਂ ਬਦਲ ਕੇ ਦੂਜੀ ਲਾ।
ਕਿੰਨੇ ਹਾਰਸ ਪਾਵਰ ਦਾ ਇੰਜਨ ਹੁੰਦਾ ਹੈ?
ਇਹਦੇ ਚ ਉਨਤਾਲੀ ਹਾਰਸ ਪਾਵਰ ਦਾ ਇੰਜਨ ਹੈ।
ਠੀਕ ਹੈ ਬ੍ਰਦਰ, ਦੇਖ ਸਕਦੇ ਹੋ ਤੁਸੀਂ ਉਨਤਾਲੀ ਹਾਰਸ ਪਾਵਰ ਦਾ ਇੰਜਨ ਹੈ। ਇਹ ਬਿਲਕੁਲ ਵਿੱਚ ਚਲਿਆ ਜਾਂਦਾ ਫੀਲਡ ਦੇ?
ਹਾਂਜੀ ਹਾਂ, ਇਹ ਸਾਡਾ ਨਾ ਹੁਣ ਜ- ਜਿਹੜੀ ਮਰਜ਼ੀ ਫਸਲ 'ਚ ਤੁਸੀਂ ਚਲਾਓ।
ਠੀਕ ਹੈ ਜੀ।
ਸਪਰੇਅ ਵਾਸਤੇ ਰੇ ਵਾਲਾ ਵੀ ਲੱਗਿਆ ਪਿੱਛੇ। ਏਰੀਆ ਕਵਰੇਜ ਇਹਦਾ ਸਪਰੇਅ ਦਾ ਵੀ ਪਚਵੰਜਾ ਫੁੱਟ ਆ ਜੀ, ਰੇ ਦਾ ਵੀ ਪਚਵੰਜਾ ਫੁੱਟ ਆ।
ਠੀਕ ਹੈ ਜੀ।
ਚਾਰੇ ਟਾਇਰਾਂ ਦੀ ਕਟਾਈ ਆ।
ਜਿਹੜੇ ਆ ਦਿੱਤੇ ਹੋਏ ਨੇ ਆਰਮਸ ਦਿੱਤੀਆਂ ਹੋਈਆਂ, ਇਹ ਕਾਹਦੇ ਵਾ?
ਇਹ ਬੂਮ ਆ ਜੀ।
ਇਹ ਬੂਮ ਆ, ਠੀਕ ਹੈ ਜੀ।
ਸਪਰੇਅ ਵਾਸਤੇ ਬੂਮ ਆ ਇਹ। ਏਰੀਆ ਕਵਰ ਕਰਦਾ ਪਚਵੰਜਾ ਫੁੱਟ।
ਇਹ ਖੁੱਲ ਜਾਂਦਾ ਹੈ?
ਇਹ ਖੁੱਲ ਜਾਂਦਾ ਹੈ, ਹਾਈਡ੍ਰੋਲਿਕ ਆਪਰੇਟ ਆ।
ਠੀਕ ਹੈ ਬ੍ਰਦਰ।
ਐਦਾਂ ਹੀ ਹਾਈਡ੍ਰੋਲਿਕ ਆਪਰੇਟ ਆਪਣਾ ਰੇ ਵਾਲਾ ਪਿੱਛੇ।
ਠੀਕ ਹੈ ਜੀ।
ਇਹ ਥੱਲੇ ਕਰਕੇ ਆਪਾਂ ਇਹਦੇ 'ਚ ਖਾਦ ਪਾ ਸਕਦੇ ਹਾਂ।
ਮਲਟੀ ਹੈ ਇਹ?
ਹਾਂਜੀ।
ਅੱਛਾ, ਮਲਟੀ ਜੀ ਹੈ। ਦੋਨੇ ਚੀਜ਼ਾਂ ਨੇ ਜੀ, ਸਪਰੇਅ ਤੇ ਦੂਸਰਾ ਦੇਖ ਸਕਦੇ ਹੋ ਤੁਸੀਂ ਖਾਦ ਵਾਲਾ ਵੀ ਹੈ ਜੀ ਨਾਲ ਲੱਗਿਆ ਹੋਇਆ ਹੈਗਾ। ਤੇ ਇੱਥੇ ਆਪਾਂ ਨੂੰ ਵਿਜ਼ਿਟ ਕਰਨ ਲਈ ਕਿੱਥੇ ਆਉਣਾ ਪਊਗਾ ਜੀ ਆਪਣੀ ਕੰਪਨੀ?
ਇਹ ਆਪਣਾ ਹੈਗਾ ਜੀ ਮਾਸਟਰਮਾਈਂਡ ਐਗਰੋ ਇੰਡਸਟਰੀ ਦੇ ਨਾਂ ਤੇ ਆ, ਸੁਖਪੁਰ ਆਪਣਾ ਪਿੰਡ ਪੈਂਦਾ।
ਠੀਕ ਹੈ ਜੀ।
ਬਰਨਾਲੇ ਦੇ ਨੇੜੇ ਆ।
ਠੀਕ ਹੈ ਜੀ।
ਹੰਡਿਆਇਆ ਚੌਂਕ ਤੋਂ ਥੋੜਾ ਜਿਹਾ ਪਹਿਲਾਂ ਰਸਤਾ ਕੱਢਦਾ ਖੁੱਡੀ ਕਲਾਂ ਨੂੰ।
ਠੀਕ ਹੈ ਬ੍ਰਦਰ।
ਉੱਥੋਂ ਅੱਠ ਕਿਲੋਮੀਟਰ ਦਾ ਏਰੀਆ ਅੰਦਰ ਜਾ ਕੇ।
ਇੱਕ ਵਾਰੀ ਇਹਦਾ ਪ੍ਰਾਈਸ ਦੱਸ ਦਿਓ ਜੀ ਸਾਰਿਆਂ ਨੂੰ।
ਇਹਦਾ ਪ੍ਰਾਈਸ ਹੈਗਾ ਜੀ, ਸਾਡਾ ਫੈਕਟਰੀ ਰੇਟ ਹੈਗਾ ਗਿਆਰਾਂ ਲੱਖ ਚਾਲੀ ਹਜ਼ਾਰ।
ਠੀਕ ਹੈ ਜੀ।
ਇੱਥੇ ਸਾਡਾ ਮੇਲੇ ਤੇ ਡਿਸਕਾਊਂਟ ਚੱਲ ਰਿਹਾ ਅੱਜ ਦਾ, ਜਿਹੜਾ ਬੰਦਾ ਅੱਜ ਬੁਕਿੰਗ ਕਰਾਊ ਉਹਨੂੰ ਅਸੀਂ ਚਾਲੀ ਹਜ਼ਾਰ ਦਾ ਡਿਸਕਾਊਂਟ ਦਿੱਤਾ।
ਲਓ ਵੀ ਕਿਸਾਨ ਵੀਰੋ, ਤੁਹਾਡੇ ਵਾਸਤੇ ਡਿਸਕਾਊਂਟ ਵੀ ਦਿੱਤਾ ਗਿਆ ਮੇਲੇ ਕਰਕੇ। ਇੱਥੇ ਮਲੋਟ ਮੇਲੇ ਦੇ ਵਿੱਚ ਇਸ ਟਾਈਮ ਖੜੇ ਆ। ਜੇ ਤੁਸੀਂ ਅੱਜ ਬੁਕਿੰਗ ਕਰਾ ਰਹੇ ਹੋ ਤਾਂ ਤੁਹਾਨੂੰ ਬਹੁਤ ਵੱਡਾ ਡਿਸਕਾਊਂਟ ਮਿਲ ਰਿਹਾ ਹੈਗਾ। ਤੇ thank you ਵੀਰੇ, thank you so much, ਤੁਹਾਡੇ ਨਾਲ ਗੱਲ ਕਰਕੇ ਚੰਗਾ ਲੱਗਾ। ਓਕੇ।